भक्ति काल ਦੇ ਦੌਰ ਵਿੱਚ ਸ਼੍ਰੀ ਨਾਮਦੇਵ ਜੀ ਮਹਾਰਾਜ ਵੀ ਭਗਤਾਂ ਦੇ ਚੋਂ ਇੱਕ ਉੱਗੇ ਭਗਤ ਹੋਏ ਹਨ ਆਪ ਦੀ ਮਾਤਾ ਗੋਨਾਬਾਈ ਔਰ ਆਪ ਦੇ ਪਿਤਾ ਦਾ ਨਾਮ ਰਾਮ ਸੇਠੀ ਸੀ नरसी बामणी ਪਿੰਡ ਨਾਮਕ ਗ੍ਰਾਮ ਦੇ ਚ ਕਸਵੇ ਦੇ ਚ ਆਪ ਦਾ ਜਨਮ ਹੋਇਆ ਜੋ ਜ਼ਿਲ੍ਹਾ ਸਤਾਰਾ ਦੇ ਚ ਹੈ ਬਚਪਨ ਤੋਂ ਹੀ ਮਾਂ ਬਾਪ ਤੋਂ ਪਾਵਨ ਸੰਸਕਾਰ ਮਿਲਣ ਦੇ ਕਾਰਨ ਆਪ ਦਾ ਰਜੂ ਬਚਪਨ ਤੋਂ ਹੀ ਭਗਤੀ ਭਾਵਨਾ ਵਾਲਾ ਸੀ ਪ੍ਰਭੂ ਦੀ ਤਰਵ ਸੀ ਬੱਚਿਆਂ ਦੇ ਨਾਲ ਖੇਡਦੇ ਆਇਆ ਵੀ ਆਪ ਹਰੀ ਚਿੰਤਨ ਕਰਦੇ ਸਨ ਸਜੇ ਸਜੇ ਆਪ ਵੱਡੇ ਹੋਏ ਦੁਨਿਆਵੀ ਤਾਲੀਮ ਆਪ ਨੇ ਹਾਸਲ ਕੀਤੀ ਲੇਕਿਨ ਆਪ ਦੇ ਅੰਦਰ ਨਿਰਗੁਣ ਬ੍ਰਹਮ ਦੀ ਉਪਾਸ਼ਨਾ ਪਰਬਲ ਰੂਪ ਦੇ ਚ ਘਰ ਕਰਦੀ ਗਈ ਇਹ ਗੱਲ ਵੱਖਰੀ ਹੈ ਕਿ ਬਣੇ ਹੋਏ ਸੰਸਕਾਰਾਂ ਦੇ ਮੁਤਾਬਕ ਤੇ ਦੇਸ਼ ਦੀ ਬਣੀ ਹੋਈ ਸੰਸਕ੍ਰਿਤੀ ਦੇ ਮੁਤਾਬਕ ਅਬ ਕੁਛ ਮੰਦਰਾਂ ਦੇ ਦਰਸ਼ਨ ਕਰਨ ਲਈ ਵੀ ਗਏ ਜੈਸੇ ਕਿ ਆਪ ਦੀ ਬਾਣੀ ਤੋਂ ਵੀ ਪਤਾ ਚਲਦਾ ਹੈ ਲੇਕਿਨ ਮੰਦਰ ਦੇਚ ਜੋ ਆਪ ਨਾਲ ਵਿਵਹਾਰ ਹੋਇਆ ਉਸ ਦਾ ਵੀ ਆਪ ਜ਼ਿਕਰ ਕਰਦੇ ਨੇ ਹਸਤ ਖੇਲਤ ਤੇਰੇ ਦੇਹੁਰੇ ਆਇਆ ਭਗਤ ਕਰਤ ਨਾਮਾ ਪਕੜ ਉਠਾਇਆ ਮੰਦਰ ਦੇਚ ਭਗਤੀ ਕਰਦੇ ਆ ਪ੍ਰਭੂ ਦੇ ਗੀਤ ਗਾਉਂਦੇ ਆ ਕਿਉਂ ਉਠਾਏ ਗਏ ਕਿਉਂ ਬਾਹਰ ਕੱਢੇ ਗਏ ਕਿਉਂਕਿ ਸ਼ੂਦਰ ਜਾਤੀ ਦੇ ਸੰ ਤੇ ਸ਼ੂਦਰ ਜਾਤੀ ਲਈ ਮੰਦਰਾਂ ਦਾ ਪ੍ਰਵੇਸ਼ ਬੰਦ ਸੀ ਆਪ ਸਵਮੈ ਕਹਿੰਦੇ ਨੇ ਹਸਤ ਖਲਿਤ ਤੇਰੇ ਦੇਹਰੇ ਆਇਆ ਅਗਤ ਕਰਤ ਨਾਮਾ ਪਕੜ ਉਠਾਇਆ ਹੀਨੜੀ ਜਾਤ ਮੇਰੀ ਜਾਦ ਮਰਾਇਆ ਛਿਪੇ ਕੇ ਜਨਮ ਮੋਕਾ ਕਹੇ ਕੋ ਆਇਆ ਭਗਤੀ ਭਾਵ ਵਿੱਚ ਭਜੇ ਗੀਤ ਆਪ ਜੋ ਗਾਰੇ ਸੰ ਤੇ ਮੰਦਰਾਂ ਵਿੱਚ ਜੋ ਕਥਾ ਕੀਰਤਨ ਹੁੰਦਾ ਸੀ ਉਸ ਦੇ ਜੋ ਸੁਣਨ ਦਾ ਆਪ ਦੇ ਅੰਦਰ ਸ਼ੌਕ ਸੀ ਲੇਕਿਨ ਬ੍ਰਾਹਮਣਾਂ ਦਾ ਜੋ ਵਿਵਹਾਰ ਸੀ ਉਸ ਤੋਂ ਦੁੱਖ ਹੋ ਕੇ ਆਪ ਕਹਿੰਦੇ ਨੇ ਛੀਪੇ ਕੇ ਜਨਮ ਮੋਕਾ ਕਾਹੇ ਕੋ ਆਇਆ اے ਪ੍ਰਭੂ ਤੂੰ ਛੀਂਬੇ ਦੇ ਘਰ ਮੈਨੂੰ ਜਨਮ ਕਿਉਂ ਦਿੱਤਾ ਕਿਉਂਕਿ ਭਗਤੀ ਕਰਨ ਦਾ ਅਖਤਿਆਰ ਲੋਕੀ ਮੈਨੂੰ ਨਹੀਂ ਦਿੰਦੇ ਮੰਦਰਾਂ ਵਿੱਚੋਂ ਤੱਕੇ ਮਾਰ ਕੇ ਕੱਢ ਦੇਣਾ ਲੈ ਕਮਲੇ ਚਲਿਓ ਪਲਟਾਏ ਦੇਹੁਰੇ ਪਾਛੇ ਬੈਠਾ ਜਾਏ ਆਖਿਰ ਆਪਣਾ ਚਦਰਾ ਵਿਛਾ ਕੇ ਜਿਸ ਦੇ ਉੱਤੇ ਉਹ ਬੈਠਾ ਹੋਇਆ ਸੀ ਉਹਨੂੰ ਸੰਭਾਲ ਕੇ ਸਮੇਟ ਕੇ ਮੰਦਰ ਦੇ ਪਿਛਵਾੜੇ ਜਾ ਬੈਠਾ ਆਪ ਦਾ ਹੀ ਵਾਕ ਹੈ ਜਿਉਂ ਜਿਉਂ ਨਾਮਾ ਹਰ ਗੁਣ ਉਚਰੇ ਭਗਤ ਜਨਾ ਕਾ ਦੇਹੁਰਾ ਫਿਰੇ ਜੈਸੇ ਜੈਸੇ ਉਹ ਪ੍ਰਭੂ ਦੇ ਗੀਤ ਗਾਉਂਦੇ ਨੇ ਪ੍ਰਭੂ ਵਿੱਚ ਲੀਨ ਹੁੰਦੇ ਨੇ ਵੈਸੇ ਵੈਸੇ ਮੰਦਰ ਫਿਰਦਾ ਹੈ ਔਰ ਮੰਦਰ ਦਾ ਜੋ ਮੁਖ ਦਵਾਰ ਸੀ ਉਸ ਦਾ ਮੂੰਹ ਨਾਮਦੇਵ ਜੀ ਦੀ ਤਰਫ ਹੋ ਗਿਆ ਮੂਰਤੀਆਂ ਦਾ ਮੂੰਹ ਨਾਮਦੇਵ ਜੀ ਦੀ ਤਰਫ ਹੋ ਗਿਆ ਔਰ ਪੰਡੀਆਂ ਦੀ ਤਰਫ ਪਿਛਵਾਲ ਲਾ ਫੇਰ ਦਿਆ ਨਾਮੇ ਕੋ ਦੇਹੁਰਾ ਪੰਡੀਆਂ ਨੂੰ ਪਿਛਵਾਲ ਲਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵੀ ਫਰਮਾਨ ਹੈ ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦੇਉ ਮੁਖ ਲਾਇਆ ਇਹ ਮੰਦਿਰ ਗੌਂਡਾ ਦੇਚ ਅੱਜ ਵੀ ਮੌਜੂਦ ਹੈ ਸ੍ਰੀ ਸਚਖੰਡ ਹਜ਼ੂਰ ਸਾਹਿਬ ਤੋਂ ਗਾਲਬਨ 40 ਮੀਲ ਦੀ ਦੂਰੀ ਤੇ ਔਰੰਗਾਵਾੜ ਰੋਡ ਤੇ ਇਹ ਗੌਂਡਾ ਨਾਮ ਦਾ ਬਹੁਤ ਵੱਡਾ ਤੀਰਥ ਹੈ ਇਸ ਆਉਂਡਾ ਨਾਮ ਦੇ ਤੀਰਥ ਦੇ ਉੱਤੇ ਸ਼੍ਰੀ ਨਾਮਦੇਵ ਜੀ ਮਹਾਰਾਜ ਨੇ ਇਹ ਪ੍ਰਭੂ ਦੇ ਗੀਤ ਗਾਏ ਤੇ ਆਪ ਨੂੰ ਧੱਕੇ ਮਾਰ ਕੇ ਬਾਹਰ ਕਢਿਆ ਗਿਆ ਇਹ ਮੰਦਿਰ ਇਤਿਹਾਸ ਮੰਦਿਰ ਹੈ ਔਰ ਕਸਬੇ ਦਾ ਨਾਮ ਆਉਂਡਾ ਹੈ ਮਹਾਰਾਸ਼ਟਰ ਦੇਚ ਬੇਸ਼ੁਮਾਰ ਤੀਰਥਾਂ ਦੇ ਚੋਂ ਇਹ ਅਸਥਾਨ ਵੀ ਤੀਰਥ ਸਤਲ ਕਰਕੇ ਬਹੁਤ ਮਸ਼ਹੂਰ ਹੈ ਔਰ ਸ਼੍ਰੀ ਨਾਮਦੇਵ ਜੀ ਮਹਾਰਾਜ ਦਾ ਵੀ ਅਸਥਾਨ ਇਸ ਮੰਦਰ ਵਿੱਚ ਅੱਜ ਬਣਿਆ ਹੈ ਭਾਵੇਂ ਆਪ ਸਰੀਰਕ ਰੂਪ ਦੇ ਜਦ ਮੌਜੂਦ ਸਨ ਤਾਂ ਆਪ ਨੂੰ ਧੱਕੇ ਮਾਰ ਕੇ ਬਾਹਰ ਕਢਿਆ ਗਿਆ ਲੇਕਿਨ ਅੱਜ ਉਹਨਾਂ ਦੀ ਮੂਰਤੀ ਮੰਦਰ ਦੇ ਦਵਾਰ ਤੋਂ ਬਾਹਰ ਅਸਥਾਪਨ ਕੀਤੀ ਹੋਈ ਹੈ ਔਰ ਦੂਰੋਂ ਹੀ ਪੁਜਾਰੀ ਆਵਾਜ਼ ਮਾਰਦੇ ਹਨ ਸੰਤ ਨਾਮਦੇਵ ਦੇ ਦਰਸ਼ਨ ਕਰੋ संतनामदेव ਦੇ ਦਰਸ਼ਨ ਕਰੋ ਲੇਕਿਨ ਇਹ ਅਜੂਬਾ ਧਰਤੀ ਤੇ ਮੌਜੂਦ ਹੈ ਕਿ ਮੂਰਤੀਆਂ ਦਾ ਮੂੰਹ ਇੱਕ ਪਾਸੇ ਹੈ ਮੰਦਰ ਦਾ ਮੂੰਹ ਦੂਸਰੇ ਪਾਸੇ ਹੈ ਔਰ ਇਹ ਅਜੂਬਾ ਕਹਿੰਦੇ ਨੇ ਸ਼੍ਰੀ ਨਾਮਦੇਵ ਜੀ ਮਹਾਰਾਜ ਕਰਕੇ ਹੋਇਆ ਕਿਉਂਕਿ ਆਪ ਨੂੰ ਜਦ ਧੱਕੇ ਮਾਰ ਕੇ ਬਾਹਰ ਕਢਿਆ ਗਿਆ ਆਪ ਪਿੱਛੇ ਜਾ ਬੈਠੇ ਤਾਂ ਮੂਰਤੀਆਂ ਨੇ ਵੀ ਰੁਖ ਨਾਮਦੇਵ ਦੀ ਤਰਫ ਹੀ ਕਰ ਲਿਆ ਖੈਰ ਮਹਾਰਾਸ਼ਟਰ ਦੇ ਵਿੱਚ ਭਰਮਣ ਕਰਦੇ ਹਾਂ ਪ੍ਰਭੂ ਗੀਤ ਗਾਉਂਦੇ ਹਾਂ ਆਪ ਮਨੁੱਖਤਾ ਲਈ ਇੱਕ ਪਵਿੱਤਰ ਮਾਹੌਲ ਬਣਾ ਰਹੇ ਸੀ। ਦਰਸਲ ਭਗਤ ਦਾ ਹੋਣਾ ਹੀ ਵਾਤਾਵਰਣ ਦਾ ਪਵਿੱਤਰ ਹੋਣਾ ਹੈ। ਉਹਦੇ ਸਰੀਰ ਦੇ ਚੋਂ ਜੋ ਲਹਿਰਾਂ ਨਿਕਲਦੀਆਂ ਨੇ, ਤਰੰਗਾ ਨਿਕਲਦੀਆਂ ਨੇ, ਉਹ ਆਸ-ਪਾਸ ਦੇ ਮਾਹੌਲ ਨੂੰ ਪਵਿੱਤਰ ਕਰਦੀਆਂ ਨੇ। ਜਿਵੇਂ ਕਿ ਭਗਤ ਕਬੀਰ ਦਾ ਕਹਿਣਾ ਹੈ, ਕਬੀਰ ਸੋ ਮੁਖ ਧਨ ਹੈ, ਜੈ ਮੁਖ ਕਈਏ ਰਾਮ। ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏਗੋ ਗ੍ਰਾਮ। ਦੇਹੀ ਦਾ ਤੇ ਕਹਿਣਾ ਕੀ ਇੱਕ ਸੁਰਤ ਹੋ ਕੇ ਜੋ ਪ੍ਰਭੂ ਗੀਤ ਉਚਾਰਨ ਕਰਨੇ ਨੇ ਪ੍ਰਭੂ ਸਿਮਰਨ ਕਰਨਾ ਉਹਦੇ ਨਾਲ ਤੇ ਸਾਰਾ ਨਗਰ ਪਵਿੱਤਰ ਹੋ ਜਾਂਦਾ ਹੈ ਸਾਰਾ ਸ਼ਹਿਰ ਪਵਿੱਤਰ ਹੋ ਜਾਂਦਾ ਹੈ ਤੋਂ ਨਾਮਦੇਵ ਨੇ ਥਾਂ ਥਾਂ ਤੇ ਮਹਾਰਾਸ਼ਟਰ ਦੇ ਵਿੱਚ ਭਰਮਣ ਕਰਨਾ ਆਰੰਭ ਕੀਤਾ ਇਸ ਤੋਂ ਬਾਅਦ ਆਪ ਨੇ ਸਮst ਭਾਰਤ ਦਾ ਵੀ ਰਚਨ ਕੀਤਾ دہਲੀ ਦੇ ਜਦ ਆਪ ਆਏ ਤੇ ਆਪ ਦੇ ਭਗਤੀ ਭਾਵ ਦੇ ਸੰਗੀਤ ਨੇ ਜਦ ਸਰੋਤਿਆਂ ਦੇ ਮਨਾਂ ਤੇ ਆਪਣਾ ਪ੍ਰਭਾਵ ਪਾਇਆ ਤੇ ਆਪ ਦੇ ਆਲੇ ਦੁਆਲੇ ਬਹੁਤੀ ਭੀੜ ਇਕੱਠੀ ਹੋਈ ਤਾਂ ਉਹ ਪੁਰਾਣਾ ਝਗੜਾ ਸ਼ੁਰੂ ਹੋ ਗਿਆ ਜਿਹਨੂੰ ਕਹਿੰਨੇ ਸੱਤ ਤੇ ਸਤਾ ਦਾ ਝਗੜਾ ਵਕਤ ਦੇ ਸੁਲਤਾਨ ਸਿਕੰਦਰ ਲੋਧੀ ਨੂੰ ਇਹ ਗੱਲ ਰਾਸ ਨਹੀਂ ਆਈ ਕਿ ਇੱਕ ਵਿਅਕਤੀ ਦੇ ਪਿੱਛੇ ਇਤਨੀ ਭੀੜ ਇਤਨਾ ਇਕੱਠ ਇਸ ਤੋਂ ਸਤਾਧਾਰੀ ਕਈ ਦਫਾ ਖਤਰਾ ਮਹਿਸੂਸ ਕਰਦੇ ਨੇ ਕਿ ਇੱਕ ਵਿਅਕਤੀ ਦੇ ਪਿੱਛੇ ਇਤਨੀ ਭੀੜ ਕਿਉਂ ਹੈ ਤੇ ਇਹ ਭੀੜ ਕਿਸੇ ਵਕਤ ਸੜੇ ਲਈ ਦੁਖਦਾਈ ਸਾਬਤ ਨਾ ਹੋਵੇ ਲਿਆ ਜਾ ਸ਼੍ਰੀ ਨਾਮਦੇਵ ਜੀ ਮਹਾਰਾਜ ਨੂੰ ਪਕੜ ਕੇ ਹਿਰਾਸਤ ਦੇ ਚ ਲੈ ਲਿਆ ਗਿਆ ਔਰ ਸੁਲਤਾਨ ਨੇ ਕਿਹਾ ਕਿ ਮੇਰੇ ਘਰ ਦੀ ਇਹ ਕਪਲਾ ਗੋ ਮਰ ਗਈ ਹੈ ਇਸ ਨੂੰ ਤੂੰ ਆਪਣੀ ਸ਼ਕਤੀ ਨਾਲ ਜਿਵਾ ਦੇ ਤੇ ਤੈਨੂੰ ਛੱਡਾਂਗਾ ਵਰਨਾ ਨਹੀਂ ਤੋ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਇਹ ਜਨਮ ਤੇ ਮਰਨ ਪ੍ਰਭੂ ਦੇ ਹੱਥ ਛ ਹਮਰਾ ਕੀਆ ਕਛੂ ਨਾ ਹੋਏ ਕਰਹੇ ਰਾਮ ਹੋਏ ਹੈ ਸੋਏ ਇਹ ਜਨਮ ਤੇ ਮਰਨ RAM ਦੇ ਹੱਥ ਦੇ ਚੈ ਨਾ ਕਿ ਮੇਰੇ ਹੱਥ ਦੇ ਚੈ ਸੁਲਤਾਨ ਕ੍ਰੋਧ ਦੇ ਚ ਆਇਆ ਗੁੱਸੇ ਦੇ ਚ ਆਇਆ ਔਰ ਜੇਲ੍ਹ ਵਿੱਚ ਨਾਮਦੇਵ ਜੀ ਮਹਾਰਾਜ ਨੂੰ ਬੰਦ ਕਰ ਦਿੱਤਾ ਗਿਆ دہਲੀ ਦੇ ਪਤਵੰਤਿਆਂ ਨੇ ਆਖਿਰ ਸੋਚਿਆ ਕਿ ਕੀਮਤੀ ਇਨਸਾਨ ਹੈ ਭਗਤ ਹੈ ਔਰ ਐਸਾ ਨਾ ਹੋਵੇ ਕਿ ਰਾਜ ਹੱਥ ਦੇ ਸਾਹਮਣੇ ਇਸ ਦੀ ਕੀਮਤੀ ਜਾਨ ਚਲੀ ਜਾਏ ਤੋ ਸਾਰੇ ਪਤਵੰਤੇ ਸੁਲਤਾਨ ਨੂੰ ਸਮਝਾਣ ਲਈ ਗਏ ਜਦ ਵੀ ਕਦੇ ਰਾਜ ਹੱਥ ਤੇ ਭਗਤੀ ਦਾ ਹੱਥ ਆਪਸ ਦੇ ਵਿੱਚ ਟਕਰਾਉਂਦਾ ਹੈ ਤੋ ਵਾਕਈ ਰਾਜ ਹੱਟ ਲਈ ਇੱਕ ਕਿਆਮਤ ਹੀ ਨਾਜ਼ਿਲ ਹੁੰਦੀ ਹੈ ਐਸਾ ਆਧ ਕਾਲ ਤੋਂ ਚੱਲੇ ਆ ਰਿਹਾ ਹੈ ਭਗਤ ਹਟ ਕਰ ਰਿਹਾ ਆਪਣੀ ਸਚਾਈ ਤੇ ਪਰ ਸਤਾਧਾਰੀ ਹਟ ਕਰ ਰਹਾ ਆਪਣੀ ਸਤਾ ਤੇ ਆਪਣੀ ਝੂਠ ਤੇ ਜਿਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ ਤੋ ਰਾ ਤਰਕ ਤਾਜੀ ਬ ਮਕਰੋ ਰਾਇ ਮਰਾਚਾਰਾ ਸਾਜੀ ਬਸ ਇਦਕੋ ਸਫਾ ਮੈਂ ਸਿੱਦਕ ਤੇ ਖੜਾ ਸਚਾਈ ਤੇ ਖੜਾ ਸਫਾਈ ਤੇ ਖੜਾ ਐ ਸੁਲਤਾਨ ਤੂੰ ਝੂਠ ਤੇ ਖੜਾ ਹੈ ਫਰੇਬ ਤੇ ਖੜਾ ਹੈ ਫਰੇਬ ਤੇ ਖੜਾ ਤੂੰ ਇਸ ਤੋਂ ਅਗਾ ਪਿਛਾ ਨਹੀਂ ਹੋਣਾ ਚਾਹੁੰਦਾ ਇਹ ਤੇਰਾ ਹਟ ਹੈ ਪਰ ਸੱਚ ਤੇ ਮੈਂ ਖੜਾ ਮੈਂ ਵੀ ਇਧਰ ਉਧਰ ਨਹੀਂ ਹੋਣਾ ਚਾਹੁੰਦਾ ਇਹ ਮੇਰਾ ਹਟ ਸਤ ਤੇ ਸਤਧਾਰੀਆਂ ਦੇ ਆਦ ਕਾਲ ਤੋਂ ਹੀ ਨਹੀਂ ਬਣੇ ਸਤਧਾਰੀ ਸਤਵਾਦੀਆਂ ਦੇ ਗੁਣ ਉਹਨਾਂ ਦੇ ਆਲੇ ਦੁਆਲੇ ਸ਼ਰਧਾਲੂਆਂ ਦੀ ਭੀੜ ਨੂੰ ਵੇਖ ਕੇ ਔਖੇ ਹੁੰਦੇ ਰਹਿੰਦੇ ਤੇ ਸਤਵਾਦੀ ਸਤਧਾਰੀਆਂ ਦੇ ਝੂਠ ਨਾਲ ਕਦੇ ਸਹਿਮਤ ਨਹੀਂ ਹੁੰਦੇ ਰਹੇ ਤਾਂ ਨਾਮਦੇਵ ਵੀ ਸਹਿਮਤ ਨਾ ਹੋਏ ਸੁਲਤਾਨ ਨੇ ਕਹਿ ਦਿੱਤਾ ਨਾਮਦੇਵ ਨੂੰ ਕਰੜੀ ਤੋਂ ਕਰੜੀ ਸਜ਼ਾ ਦੇਵਾਂਗੇ ਲੇਕਿਨ ਜਦ ਦਿੱਲੀ ਦੇ ਪਤਵੰਤੇ ਸੁਲਤਾਨ ਦੇ ਕੋਲ ਪਹੁੰਚੇ ਤੇ ਕਹਿਣ ਲੱਗੇ ਇਹ ਕੀਮਤੀ ਮਨੁੱਖ ਹੈ ਇਸ ਦੀ ਹੋਂਦ ਮਨੁੱਖਤਾ ਦੀ ਤਾਮੀਰ ਵਿੱਚ ਸਹਾਇਕ ਹੁੰਦੀ ਹੈ ਮਦਦਗਾਰ ਹੁੰਦੀ ਹੈ ਇਹ ਤੇ ਚੰਦਨ ਦਾ ਬ੍ਰਿਖਸ਼ ਹੈ ਚੱਲਦਾ ਫਿਰਦਾ ਖੁਸ਼ਬੂ ਆਵੰਡਦਾ ਹੈ ਸ਼ੀਤਲਤਾ ਵੰਡਦਾ ਹੈ ਇਹਨੂੰ ਛੋੜ ਦਿਓ ਸੁਲਤਾਨ ਕਹਿੰਦੇ ਨੇ ਮੈਂ ਕਿਸੇ ਕੀਮਤ ਤੇ ਵੀ ਨਹੀਂ ਛੱਡਣਾ ਇੱਕੋ ਹੀ ਸ਼ਰਤ ਹੈ ਮੋਈ ਹੋਈ ਗਊ ਇਹ ਜਵਾ ਦੇ ਪਰ ਮੋਈ ਹੋਈ ਗਉ ਨੂੰ ਜਵਾਨ ਤੋਂ ਨਾਮਦੇਵ ਨੇ ਇਨਕਾਰ ਕੀਤਾ ਹੈ ਦੇਲੀ ਦੇ ਧਨਾੜ ਸੇਠਾ ਨੇ ਭਗਤਾ ਨੇ ਆਖਰ ਸੁਲਤਾਨ ਨੂੰ ਕਿਹਾ ਕਿ ਨਾਮਦੇਵ ਦੇ ਸਰੀਰ ਦਾ ਜੋ ਵਜ਼ਨ ਹੈ ਇਤਨੇ ਵਜ਼ਨ ਦਾ ਸਾਡੇ ਕੋਲ ਸੋਨਾ ਲੈ ਲਓ ਚਾਂਦੀ ਲੈ ਲਓ ਨਾਮਦੇਵ ਨੂੰ ਛੱਡ ਦਿਓ ਤਾਂ ਸੁਲਤਾਨ ਕਹਿੰਦਾ ਮਾਲ ਲਾਉ ਤਾਂ ਦੋਜ਼ਕ ਭਰੋ ਮੈਂ ਦੋਜ਼ਕਾਂ ਦੇ ਚ ਨਹੀਂ ਜਾਣਾ ਮੈਂ ਧਨ ਮਾਲ ਲੈ ਕੇ ਇਸ ਕਾਫਰ ਨੂੰ ਨਹੀਂ ਛੱਡਣਾ ਤੋ ਸਾਰੇ ਪਟਵੰਤੇ ਹੱਥ ਜੋੜ ਕੇ ਸੁਲਤਾਨ ਨੂੰ ਕਹਿੰਦੇ ਨੇ ਮੋਈ ਹੋਈ ਗਉ ਨਾਮ ਦੇਵ ਨਹੀਂ ਜਮਣਾ ਚਾਹੰਦੇ ਧਨ ਮਾਲ ਤੁਸੀਂ ਨਹੀਂ ਲੈਣਾ ਚਾਹੰਦੇ ਤਾਂ ਕੋਈ ਤੀਸਾ ਤਰੀਕਾ ਕੱਢੋ ਕੋਈ ਤੀਸਰਾ ਮਾਰਗ ਕੱਢੋ ਤਾਂ ਕਿ ਨਾਮ ਦੇਵ ਦੀ ਬੰਦ ਖਲਾਸੀ ਹੋ ਸਕੇ ਤਾਂ ਤੀਸਰਾ ਤੀਕਾ ਸੁਲਤਾਨ ਨੇ ਕਿਹਾ ਇੱਕੋ ਹੀ ਹੈ ਇਹ ਰਾਮ ਕਹਿਣਾ ਛੱਡ ਦੇਵੇ ਇਹ ਖੁਦਾ ਖੁਦਾ ਦਾ ਰਚਨ ਕਰੇ ਨਾਮਦੇਵ ਨੂੰ ਜਦ ਇਹ ਗੱਲ ਆਖੀ ਗਈ ਤਾਂ ਕਹਿਣ ਲੱਗੇ ਨਹੀਂ ਮੈਂ ਆਪਣੇ ਹੱਥ ਤੇ ਕਾਇਮ ਆ ਉਸ ਸਮੇਂ ਭਰਮਣ ਦੇ ਚ ਨਾਮਦੇਵ ਜੀ ਦੀ ਮਾਤਾ ਵੀ ਨਾਮਦੇਵ ਜੀ ਦੇ ਨਾਲ ਸਨ ਤੇ ਮਾਂ ਨੇ ਕਹਿ ਦਿੱਤਾ ਛੋੜ ਰਾਮ ਕਿਨਾਂ ਭਜੇ ਖੁਦਾਏ ਛੱਡ ਜਾਨ ਬਚਦੀ ਹੈ ਖੁਦਾ ਖੁਦਾ ਕਹਿਣਾ ਅਰੰਭ ਕਰ ਨਾਮਦੇਵ ਕਹਿੰਦੇ ਨਹੀਂ ਮੈਂ ਐਸਾ ਨਹੀਂ ਕਰਨਾ ਕਤਈ ਨਹੀਂ ਕਰਨਾ ਤੇ ਮਾਂ ਕਹਿਣ ਲੱਗੀ ਮੈਂ ਤੇ ਕਈ ਦਫਾ meri zuban to allah di dhuni suni hai khuda de geet sune ne te tu aap hi te kehnda reha ram te khuda de vich koi bhed nahi hai aur tu aise vi ganda re naamdev ji maharaj da aisa ik paawan pavitra vaak gurugran sahab ji maharaj de vich maujood hai main andh le ki dekh tera naam khund kara main gareeb main masheen tera naam hai adhara کریمہ رحیمہ اللہ ماں گنی تنی شبر نام دیو جی مہاراج کری کریمہ رحیمہ اللہ دہند تو بسار تو دنی دہ ایک تو دگر کو نہیں تانا بینا میں بیچار کیا کری نامے چکسند تو ہری ਇਹਦੇ ਚ ਜਿੰਨੇ ਵੀ ਨਾਮ ਨਾਮਦੇਵ ਜੀ ਮਹਾਰਾਜ ਨੇ ਉਚਾਰਨ ਕੀਤੇ ਨੇ ਕਰੀਬਨ ਕਰੀਬਨ ਇਸਲਾਮੀ ਨੇ ਕਰੀਮਾ ਰਹੀਮਾ ਅੱਲਾਹ ਤੂੰ ਗਨੀ ਹਾਜ਼ਰਾ ਹਜ਼ੂਰ ਦਰਪੇਸ਼ ਤੋ ਮਨੀ ਤੋ ਇਹ ਸਾਰੇ ਨਾਮ ਇਸਲਾਮੀ ਨੇ ਮਾਂ ਨੇ ਕਿਹਾ ਤੂੰ ਤੇ ਕਈ ਦਫਾ ਅੱਲਾ ਅੱਲਾ ਦੀ ਧੁਨ ਰਟਦਾ ਹੈ ਕਈ ਦਫਾ ਕਰੀਮ ਕਰੀਮ ਰਹੀਮ ਰਹੀਮ ਕਰਕੇ ਉਚਾਰਨ ਕਰਦਾ ਅੱਜ ਕੀ ਹੈ ਅੱਜ ਕਹਿ ਦੇ ਜਾਨ ਬਖਸ਼ੀ ਹੋ ਜਾਏਗੀ ਤੋ ਸ਼੍ਰੀ ਨਾਮਦੇਵ ਜੀ ਮਹਾਰਾਜ اپنی માતા ਨੂੰ ਕਹਿੰਦੇ ਉਦੋਂ ਜਦ ਮੈਂ ਅੱਲਾ ਦਾ ਨਾਮ ਉਚਾਰਨ ਕਰਦਾ ਆਪਣੀ ਮੌਜ ਦੇ ਵਿੱਚ ਆਪਣੀ ਮਸਤੀ ਦੇ ਵਿੱਚ ਲੇਕਿਨ ਅੱਜ ਆਖਾਂ ਦਾ ਤੇ ਮਜਬੂਰੀ ਦੇ ਵਿੱਚ ਜੇ ਅੱਜ ਆਖਾਂ ਦਾ ਤਾਂ ਜ਼ਬਰ ਰੇਟ ਅੱਜ ਆਖਾਂ ਦਾ ਤਾਂ ਦਬਾਅ ਹੋ ਰੇਟ ਤੋਂ ਦਬਾਅ ਹੋ ਰੇਟ ਕਹਿਣ ਵਾਸਤੇ ਮੈਂ ਤਿਆਰ ਨਹੀਂ ਦਬਾਅ ਦੇ ਵਿੱਚ ਆ ਕੇ ਤੇ ਮੈਂ ਰਾਮ ਕਹਿਣ ਨੂੰ ਵੀ ਤਿਆਰ ਨਹੀਂ ਮੈਂ ਖੁਦਾ ਕਿਸ ਤਰ੍ਹਾਂ ਆਖਾਂਗਾ ਮੌਜ ਨਾਲ ਕਹਿਣਾ ਮਸਤੀ ਨਾਲ ਕਹਿਣਾ ਲਿਆਜ਼ਾ ਮੈਂ ਐਸਾ ਨਹੀਂ ਕਰਾਂਗਾ ਕਹਿੰਦੇ ਨੇ के साथ घड़ी जब बीती सुनी अजूना आए त्रिवर्ण धने नामदेव जी महाराज ने प्रार्थना की थी हे प्रभु मैं अपना फैसला तेरे हाथ छोड़ता हूं जो तेरी मर्जी प्रभु अपनी वढाई चाहंदा जन का जयकार कर आई ऐसा हो जाता है कई दफा प्रभु दी वढाई भक्तों के जय जयकार से प्रकट होती है संतਾਂ ਦੇ ਜੈ ਜੈਕਾਰ ਤੋਂ ਪ੍ਰਗਟ ਹੁੰਦੀ ਹੈ ਕਹਿੰਦੇ ਨੇ ਮੋਈ ਹੋਈ ਗਉ ਉੱਠ ਖੜੋਈ ਔਰ ਬਾਦਸ਼ਾਹ ਦੇ ਪੇਟ ਦੇ ਸੂਲ ਪੈ ਗਏ ਦਰਦ ਹੋਣਾ ਸ਼ੁਰੂ ਹੋਇਆ ਇਧਰ ਮੋਈ ਹੋਈ ਗਉ ਜਦ ਜ਼ਿੰਦਾ ਹੋਈ ਇਸ ਕਰਾਮਾਤ ਨੂੰ ਵੇਖਿਆ ਦੂਸਰੇ ਪਾਸੇ ਸਰੀਰ ਦੇ ਵਿੱਚ ਅਥਾ ਪੀੜਾ ਨੂੰ ਵੇਖਿਆ ਤਾਂ ਆਪਣੀ ਕਰਨੀ ਦੇ ਸ਼ਰਮਸਾਰ ਹੋਇਆ ਪਛਤਾਵਾ ਪੈਦਾ ਹੋਇਆ ਆਕੇ ਨਾਮਦੇਵ ਦੀ ਕਦਮ ਬੋਸੀ ਕੀਤੀ ਨਾਮਦੇਵ ਦੇ ਕਦਮਾਂ ਤੇ ਆਕੇ ਮਥਾ ਟੇਕਿਆ ਤਦ ਹੀ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਨ ਹਰ ਯੁਗ ਯੁਗ ਭਗਤ ਉਪਾਇਆ ਪੈਜ ਰੱਖਦਾ ਆਇਆ RAM ਰਾਜਾ ਹਰ ਯੁਗ ਦੇ ਵਿੱਚ ਹਰ ਸਮੇਂ ਚੰਗੇ ਚੰਗੇ ਭਗਤ ਹੋਏ ਨੇ ਔਰ ਉਹਨਾਂ ਦੀ ਲੱਜਾ ਪ੍ਰਭੂ ਆਪ ਰੱਖਦਾ ਰਿਹਾ ਉਹਨਾਂ ਦੀ ਲੱਜਾ ਈਸ਼ਵਰ ਆਪ ਰੱਖਦਾ ਰਿਹਾ ਸ਼੍ਰੀ ਨਾਮਦੇਵ ਜੀ ਮਹਾਰਾਜ ਭਰਮਣ ਕਰਦੇ ਹੋਏ ਥਾਂ ਪਰ ਥਾਂ ਉਪਦੇਸ਼ ਸੰਦੇਸ਼ ਦਿੰਦੇ ਹੋਏ ਆਖਿਰ ਵਾਪਸ ਪੰਡਰਪੁਰ ਆਏ ਪੰਡਰਪੁਰ ਦੇ ਚੀ ਆਪ ਨਾਲ ਉਹੀ ਵਿਵਹਾਰ ਹੋਇਆ ਜੋ ਆਂਡੇ ਦੇ ਛੋਇਆ ਕਿਉਂ ਕਿ ਪੰਡਰਪੁਰ ਦੇ ਵਸਨੀਕਾਂ ਨੂੰ ਵੀ ਪਤਾ ਸੀ ਕਿ ਆਪ ਜਾਤ ਦੇ ਛੀਬਾਨੇ ਹਨ ਔਰ ਨਵੇਂ ਕਪੜਿਆਂ ਨੂੰ ਖੁੰਬ ਤੇ ਚਾੜ ਕੇ ਧੋ ਕੇ ਤੇ ਫਿਰ ਉਹਨਾਂ ਨੂੰ ਰੰਗਣਾ ਇਹ ਨਾਮਦੇਵ ਦੀ ਕਿਰਤ ਸੀ ਨਾਮਦੇਵ ਦਾ ਧੰਦਾ ਸੀ ਲੇਕਿਨ ਭਗਤੀ ਭਾਵ ਦੇ ਗੀਤ ਇਸ ਧੰਨ ਨਾਲ ਚਾਰੋਂ ਪਾਸੇ ਖਿਲੇ ਰਹੇ ਕਿ ਪੰਡਰਪੁਰ ਦੇ ਵਸਨੀਕ ਆਪ ਦੇ ਕਰਮਾ ਕਰਨ ਲੱਗੇ ਭੁੱਲ ਗਏ ਕਿ ਇਹ ਸ਼ੁੱਧ ਹੈ ਆਖਰ ਤਾਰਕਿਕ ਪੁရောਹਤ ਲੋਗਾ ਨੇ ਵਿਦਵਾਨਾ ਨੇ ਆਪ ਤੋਂ ਪੁੱਛਿਆ ਕਿ ਤੁਸੀਂ ਆਪਣਾ ਹਿਰਦਾ ਪ੍ਰਭੂ ਨਾਲ ਕਿਵੇਂ ਜੋੜੇ ਕੀ ਯੁਗਤੀ ਹੈ ਕੀ ਯੁਗਤੀ ਹੈ ਆਖਰ ਢੰਗ ਕੀ ਵਰਤਿਆ ਹੈ ਤੌਰ ਤਰੀਕਾ ਕੀ ਵਰਤਿਆ ਹੈ ਤੌਰ ਤਰੀਕਾ ਕਬੀਰ ਤੋਂ ਵੀ ਕਿਸੇ ਵਕਤ ਪੁੱਛਿਆ ਗਿਆ ਸੀ ਤਾਂ ਆਪ ਨੇ ਸਾਫ਼ ਕਹਿ ਦਿੱਤਾ ਸੀ ਤਜ ਭਰਮ ਕਰਨ ਵਿਦਨ ਖੇਦ ਰਾ ਨਾਮ ਲੇਹੀ ਗੁਰ ਪ੍ਰਸਾਦ ਜਨ ਕਬੀਰ RAM ਕਰਸਨਈ ਵਿਧ ਨਿਖੇਦ ਵਿਧੀ ਨਿਸ਼ੇਦ ਕੋਈ ਵਿਧੀ ਨਹੀਂ ਹੈ ਕੋਈ ਢੰਗ ਨਹੀਂ ਹੈ ਕਬੀਰ ਕਹਿੰਦੇ ਨੇ ਕੋਈ ਢੰਗ ਨਹੀਂ ਹੈ ਭਰੇ ਹੋਇਆ ਠੰਡਾ ਪਾਣੀ ਦਾ ਗਲਾਸ ਮਨੁੱਖ ਦੇ ਅੱਗੋਂ ਰੱਖ ਲਈਏ ਤੇ ਉਹ ਪੀਣ ਦਾ ਢੰਗ ਪੁੱਛੇ ਵਿਧੀ ਵਿਧਾਨ ਪੁੱਛੇ ਕਿ ਪੀਣ ਦਾ ਢੰਗ ਕੀ ਹੈ ਵਿਧੀ ਕੀ ਹੈ ਤਾਂ ਗੱਲ ਸਪਸ਼ਟ ਹੋ ਗਈ ਕਿ ਇਸ ਬੰਦੇ ਨੂੰ ਪਿਆਸ ਨਹੀਂ ਲੱਗੀ 36 ਪ੍ਰਕਾਰ ਦਾ ਭੋਜਨ ਪਰੋਸ ਕੇ ਕਿਸੇ ਮਨੁੱਖ ਦੇ ਅੱਗੇ ਰੱਖ ਦਈਏ ਤੇ ਉਹ ਇਹ ਆਖੇ ਕਿ ਛਕਣ ਦਾ ਢੰਗ ਕੀ ਹੈ ਭੋਜਨ ਕਰਨ ਦਾ ਢੰਗ ਕੀ ਹੈ ਤੇ ਗੱਲ ਸਪਸ਼ਟ ਹੋ ਗਈ ਇਸ ਨੂੰ ਭੁੱਖ ਨਹੀਂ ਲੱਗੀ ਭੁੱਖੇ ਖਾਵਤ ਲਾਜ ਨਾ ਆਵੇ ਭੁੱਖਾ ਮਨੁੱਖ ਢੰਗ ਨਹੀਂ ਪੁੱਛਦਾ ਹੁੰਦਾ ਤੌਰ ਤਰੀਕਾ ਨਹੀਂ ਪੁੱਛਦਾ ਹੁੰਦਾ ਉਹ ਛਕਣ ਲੱਗ ਪੈਂਦਾ ਖਾਣ ਲੱਗ ਪੈਂਦਾ ਢੰਗ ਤੌਰ ਤਰੀਕੇ ਦਾ ਪੁੱਛਣਾ ਹੀ ਇਸ ਗੱਲ ਦਾ ਸਬੂਤ ਹੈ ਕਿ ਇਸ ਨੂੰ ਭੁੱਖ ਨਹੀਂ ਲੱਗੀ ਸ੍ਰੀ ਨਾਮਦੇਵ ਜੀ ਮਹਾਰਾਜ ਤੋਂ ਇਹ ਪੁੱਛ ਕੀਤੀ ਗਈ ਹੈ ਢੰਗ ਕੀ ਹੈ ਪੌਰ ਤਰੀਕਾ ਕੀ ਹੈ ਕਬੀਰ ਕੰਨ ਜਦ ਮਨੁੱਖ ਦੇ ਅੰਦਰ ਸਤ ਸੰਗ ਕਰਦਿਆਂ ਪਿਆਸ ਪੈਦਾ ਹੁੰਦੀ ਹੈ ਭੁੱਖ ਪੈਦਾ ਹੁੰਦੀ ਹੈ ਤੇ ਭੁੱਖ ਪੈਦਾ ਹੁੰਦਿਆਂ ਹੀ ਉਹ ਈਸ਼ਵਰ ਦੇ ਗੀਤ ਆਲਾਪਨ ਲੱਗ ਪੈਂਦਾ ਹੈ ਉਹ ਈਸ਼ਵਰ ਦਾ ਨਾਮ ਉਚਾਰਨ ਕਰਨ ਲੱਗ ਪੈਂਦਾ ਹੈ ਜੈਸੇ ਭੁੱਖ ਲੱਗੇ ਤੇ ਬੱਚਾ ਰੋਣ ਲੱਗ ਪੈਂਦਾ ਹੈ ਸਤ ਸੰਗ ਦੇ ਵਿੱਚ ਬੈਠਦਿਆਂ ਬੈਠਦੇ ਹਾਂ ਜਦ ਸਤ ਦੀ ਭੁੱਖ ਪੈਦਾ ਹੁੰਦੀ ਹੈ ਤੇ ਰਸਨਾ ਆਪਣੇ ਆਪ ਹੀ ਸਤਨਾਮ ਸਤਨਾਮ ਉਚਾਰਨ ਕਰਨ ਲੱਗ ਪੈਂਦੀ ਹੈ ਤਰੀਕਾ ਆਪਦੇ ਕੋਲ ਪੁੱਛਿਆ ਗਿਆ ਦੱਸੋ ਨਾਮ ਦਿਓ ਤੁਸੀਂ ਆਪਣਾ ਹਿਰਦਾ ਪ੍ਰਮਾਤਮਾ ਨਾਲ ਕਿਵੇਂ ਜੋੜਿਆ ਹੈ ਆਖਿਰ ਇੱਕ ਨਿਯਮ ਹੈ ਕਿ ਦੋਹਾਂ ਨੂੰ ਜੋੜਨ ਲਈ ਤੀਸਰੇ ਦੀ ਲੋੜ ਪੈਂਦੀ ਹੈ ਦੋ ਇੱਟਾਂ ਨੂੰ ਜੋੜਨਾ ਹੈ ਗਾਰਾ ਚਾਹੀਦਾ ਹੈ ਦੋ ਕਾਗਜ਼ ਜੋੜਨੇ ਨੇ ਗੋੰਦ ਚਾਹੀਦੀ ਹੈ ਦੋ ਕੱਪੜਿਆਂ ਨੂੰ ਜੋੜਨਾ ਹੈ ਸੂਈ ਧਾਗਾ ਚਾਹੀਦਾ ਦੋ ਲਕੜਾਂ ਨੂੰ ਜੋੜਨਾ ਹੈ ਸ੍ਰੇਸ਼ ਚਾਹੀਦੀ ਹੈ ਤੁਸੀਂ ਆਪਣਾ ਹਿਰਦਾ ਪ੍ਰਭੂ ਨਾਲ ਜੋੜਿਆ ਕਿਵੇਂ ਜੋੜਿਆ ਤਾਂ ਆਪ ਦਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਬੜਾ ਕੀਮਤੀ ਵਾਕ ਹੈ ਕਿ ਸੋਇ ਨੇ ਕੀ ਸੋਈ ਰੁੱਪੇ ਦਾ ਧਾਗਾ ਨਾਵੇਂ ਕਾ ਚਿਤ ਹਰ ਸੰਗ ਲਾਗਾ ਨਾਮਦੇਵ ਨੇ ਆਪਣਾ ਚਿਤ ਹਰੀ ਨਾਲ ਜੋੜ ਲਿਆ ਕਿਵੇਂ ਜੋੜਿਆ ਕਿਸ ਤਰ੍ਹਾਂ ਜੋੜਿਆ ਸੂਈ ਧਾਗੇ ਨਾਲ ਸੀ ਲਿਆ ਸੂਈ ਕਿਹੜੀ سونے ਦੀ ਧਾਗਾ ਕਿਹੜਾ ਚਾਂਦੀ ਦਾ ਸੋਇਨੇ ਕੀ ਸੂਈ ਰੂਪੇ ਦਾ ਧਾਗਾ ਨਾਵੇਂ ਕਾਚ ਹਰ ਸੌ ਲਾਗਾ سونے ਦੀ ਸੂਈ ਕੀ ਹੈ ਗੁਰੂ ਦਾ ਸ਼ਬਦ ਗੁਰੂ ਦਾ ਮੰਤਰ ਗੁਰਮੰਤਰ ਇਹ سونے ਦੀ ਸੂਈ ਹੈ ਧਾਗਾ ਕੀ ਹੈ ਉਹਦੇ ਚ ਧਿਆਨ ਜੋੜਨਾ ਉਹਦੇ ਚ ਸੁਰਤ ਜੋੜਨੀ ਇਹ ਧਾਗਾ ਹੈ ਜੈਸੇ ਵਾਹਿਗੁਰੂ ਵਾਹਿਗੁਰੂ ਦਾ ਉਚਾਰਨ ਕਰੀਏ ਇਹ ਤੇ ਸੋਨੇ ਦੀ ਸੋਈ ਹੈ ਪਰ ਇਹਦੇ 'ਚ ਧਿਆਨ ਜੋੜੀਏ ਇਹ ਧਾਗਾ ਹੈ ਤੇ ਧਿਆਨ ਦੇ ਨਾਲ ਹੀ ਮਨੁੱਖ ਸੁਣ ਸਕੇਗਾ ਉਂਝ ਸੁਣ ਵੀ ਨਹੀਂ ਸਕੇਗਾ ਜੈਸੇ ਕਿ ਉੱਚੀ ਉੱਚੀ ਬੋਲ ਰਿਹਾ ਆਉਂਦਾ ਹੈ ਦੂਸਰਾ ਸੁਣ ਰਿਹਾ ਆਉਂਦਾ ਤੇ ਸੁਣਨ ਵਾਲਾ ਅਚਨ ਚੇਤ ਕਹਿ ਦਿੰਦਾ ਮਿੱਤਰਾ ਇਹ ਗੱਲ ਫਿਰ ਆਖੋ ਨਹੀਂ ਸੁਣੀ ਕਿਉਂ ਨਹੀਂ ਸੁਣੀ ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ ਤੋਂ ਧਿਆਨ ਧਾਗਾ ਹੈ ਇਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਕਹਿੰਦੇ ਨੇ ਧੁੰਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕੱਠ ਕਹਾਣੇ ਤੋਂ ਗੁਰੂ ਦਾ ਜੋ ਮੰਤਰ ਹੈ ਇਹ ਸੋਇਨੇ ਦੀ ਸੂਈ ਹੈ ਔਰ ਇਸ ਦੇ ਵਿੱਚ ਜੋ ਮੈਂ ਆਪਣੀ ਸੁਰਤ ਜੋੜੀ ਏ ਧਿਆਨ ਜੋੜਿਆ ਇਹ ਧਾਗਾ ਹੈ ਸੂਈ ਚਲਦੀ ਰਹੀ ਧਾਗਾ ਨਾਲ ਚਲਦਾ ਰਿਹਾ ਮੇਰਾ ਹਿਰਦਾ ਪ੍ਰਭੂ ਦੇ ਨਾਲ ਸਿਲਦਾ ਗਿਆ ਜੁੜਦਾ ਗਿਆ ਆਮ ਜਗਤ ਦੇ ਵਿੱਚ ਦੇਖਣ ਦੇ ਚਾਹਿਆ ਹੈ ਕਿ ਮਨੁੱਖਾਂ ਕੋਲ ਸੂਈ ਤੇ ਹੈ ਧਾਗਾ ਨਹੀਂ ਰਾਮ ਰਾਮ ਰਟਨ ਕਰ ਰਹੇ ਨੇ ਧਿਆਨ ਨਹੀਂ ਹੈ ਵਾਹਿਗੁਰੂ ਵਾਹਿਗੁਰੂ ਦਾ ਉਚਾਰਨ ਕਰ ਰਹੇ ਨੇ ਧਿਆਨ ਨਹੀਂ ਹੈ ਤੋ ਸੋਨੇ ਦੀ ਸੋਈ ਤੇ ਚੱਲ ਰਹੀ ਹੈ ਧਾਗਾ ਨਹੀਂ ਹੈ ਬਿਨ ਧਾਗੇ ਬਿਨ ਸੋਈ ਆਨੀ ਧਾਗੇ ਤੋਂ ਬਿਨਾ ਸੋਈ ਕੀ ਕਰੇ ਕਿਸ ਤਰ੍ਹਾਂ ਸੀਵੇਗੀ ਕਿਸ ਤਰ੍ਹਾਂ ਜੋੜੇਗੀ ਤੋ ਧੁਨ ਦੇ ਵਿੱਚ ਧਿਆਨ ਦਾ ਜੋੜਨਾ ਸ਼ਬਦ ਦੇ ਵਿੱਚ ਸੁਰਤ ਦਾ ਜੋੜਨਾ ਮੰਤਰ ਦੇ ਵਿੱਚ ਧਿਆਨ ਦਾ ਜੋੜਨਾ ਇੰਜ ਹੈ ਜੈਸੇ ਸੋਈ ਦੇ ਵਿੱਚ ਧਾਗਾ ਜੋ ਹੈ ਪਰੋਣਾ ਇਸ ਢੰਗ ਨਾਲ ਜਦ ਸੂਈ ਚੱਲਦੀ ਹੈ ਤੇ ਨਾਲ ਧਾਗਾ ਚੱਲਦਾ ਹੈ ਮਨੁੱਖ ਦਾ ਹਿਰਦਾ ਪ੍ਰਭੂ ਨਾਲ ਜੁੜ ਜਾਂਦਾ ਹੈ। ਇਹ ਹੀ ਆਪ ਕਹਿ ਰਹੇ ਨੇ ਸੋਇਨੇ ਕੀ ਸੂਈ ਰੂਪੇ ਕਾ ਧਾਗਾ ਨਾਮੇ ਕਾ ਚਿਤ ਹਰਿ ਸੰ ਲਗਾ। ਹਰੀ ਨਾਲ ਚਿਤ ਜੁੜ ਗਿਆ ਤੇ ਹਰੀ ਤੇ ਅਨੰਦ ਸਰੂਪ ਹੈ। ਅਨੰਦ ਸਰੂਪ ਨਾਲ ਜੁੜਦੇ ਆਈ ਅਨੰਦਮਈ ਅਵਸਥਾ ਮਨੁੱਖ ਦੀ ਬਣ ਜਾਂਦੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵੀ ਫਰਮਾਨ ਹੈ। ਚਿੱਤੇ ਚਿੱਤ ਮਿਲਾਏ ਤਾਂ ਹੋਵੇ ਰੰਗ ਘਣਾ ਪ੍ਰਮਾਤਮਾ ਦੇ ਚਿੱਤ ਨਾਲ ਤੂੰ ਆਪਣਾ ਚਿੱਤ ਜੋੜ ਅਥਾ ਰੰਗ ਬਣੇਗਾ ਅਥਾ ਸੁਖ ਬਣੇਗਾ ਕਿਉਂ ਕਿ ਮਿੱਤ ਕਾ ਚਿੱਤ ਅਨੂਪ ਸੁ ਮਰਮ ਨਾ ਜਾਣੇ ਪ੍ਰਮਾਤਮਾ ਦਾ ਚਿੱਤ অতি ਸੁੰਦਰ ਹੈ ਆਨੰਦਮਈ ਹੈ ਰਹਿਸਮਈ ਹੈ ਗੁਣ નિਧਾਨ ਹੈ ਪ੍ਰਭੂ ਦਾ ਐਸਾ ਚਿੱਤ ਜੇ ਦੇ ਚ ਸਾਰੇ ਗੁਣ ਨੇ ਸਾਰਾ ਆਨੰਦ ਹੈ ਸਾਰੀਆਂ ਸੁਗੰਧੀਆਂ ਨੇ ਸਾਰਾ ਖੇੜਾ ਸਾਰਾ ਸੁਆਪਣ ਹੈ ਜੈਸੇ ਕੋਈ ਪ੍ਰਭੂ ਦੇ ਚੇਤਨਾਂ ਲਪਣਾ ਚਿਤ ਜੋੜਦਾ ਹੈ ਜਗਤ ਦੀ ਸਾਰੀ ਸੁਆਪਣ ਨਾਲ ਉਸਨੇ ਆਪਣਾ ਚਿਤ ਜੋੜਿਆ ਹੈ ਜਗਤ ਦੇ ਸਾਰੇ ਸੰਗੀਤ ਨਾਲ ਉਸਨੇ ਆਪਣਾ ਚਿਤ ਜੋੜਿਆ ਹੈ ਜੈਸੇ ਉਸ ਪਰਮ ਸੰਗੀਤ ਦੇ ਨਾਲ ਤੇ ਪਰਮ ਸੁਆਪਣ ਦੇ ਨਾਲ ਚਿਤ ਜੁੜਦਾ ਹੈ ਮਨੁੱਖ ਦੇ ਅੰਦਰ ਵੀ ਪਰਮ ਸੋਪਣ ਤੇ ਸੰਗੀਤ ਦਾ ਜਨਮ ਹੁੰਦਾ ਹੈ ਮਿੱਤ ਕਾ ਚਿਤ ਅਨੂਪ ਸੋ ਮਰਮ ਨਾ ਜਾਣਈ ਗਾਹਕ ਗੁਨੀ ਅਪਾਰ ਸੋ ਤਤ ਪਛਾਨਈ ਚਿੱਤੇ ਚਿਤ ਮਿਲਾਏ ਤਾ ਹੋਵੇ ਰੰਗ ਘਣਾ ਹਰ ਹਾਂ ਚੰਚਲ ਚੋਰੇ ਮਾਰ ਤਾ ਪਾਵੇ ਸੁਖ ਘਣਾ ਕਿਉਂਕਿ ਪ੍ਰਮਾਤਮਾ ਦੇ ਚਿਤ ਦੇ ਵਿੱਚ ਪਰਮਨਾਦ ਹੈ ਪਰਮ ਸੰਗੀਤ ਹੈ ਉਸ ਨਾਲ ਜੁੜਦੇ ਆ ਪਰਮ ਸੰਗੀਤ ਦੀਆਂ ਧੁਨੀਆਂ ਮਨੁੱਖ ਦੇ ਅੰਦਰ ਵਜਣੀਆਂ ਸ਼ੁਰੂ ਹੋ ਜਾਂਦੀਆਂ ਨੇ ਉਸ ਦਾ ਜ਼ਿਕਰ ਸ਼੍ਰੀ ਨਾਮਦੇਵ ਜੀ ਮਹਾਰਾਜ ਆਪਣੀ ਬਾਣੀ 'ਚ ਇੰਜ ਕਰਦੇ ਨੇ ਅਣਮੜੀਆ ਮੰਦਲ ਬਾਜੇ ਬਿਨ ਸਾਵਨ ਘਨ ਹਰ ਗਾਜੇ ਬਾਦਲ ਬਿਨ ਬਰਖਾ ਹੋਈ ਜੋ ਤਤ ਵਿਚਾਰੇ ਕੋਈ ਮੇਰੇ ਅੰਦਰ ਇੱਕ ਢੋਲ ਵੱਜ ਰਿਹਾ ਹੈ ਨਾਮਦੇਵ ਕਹਿੰਦੇ ਨੇ ਲੇਕਿਨ ਉਹ ਚਮੜੇ ਦਾ ਮੜਿਆ ਹੋਇਆ ਨਹੀਂ ਹੈ ਪਰ ਵੱਜ ਰਿਹਾ ਹੈ ਅਠੇ ਪੈਰ ਵੱਜ ਰਿਹਾ ਹੈ ਬੜੇ ਸੁਰ ਦੇ 'ਚ ਵੱਜ ਰਿਹਾ ਹੈ ਬੜੇ ਤਾਲ ਦੇ 'ਚ ਵੱਜ ਰਿਹਾ ਹੈ ਅਣਮੜੀਆ ਮੰਦਲ ਬਾਜੇ ਅੱਜ ਤੱਕ ਦੇ तमाम ਸ਼ਰਮੌਰ ਭਗਤਾਂ ਨੇ ਐਸਾ ਆਖਿਆ ਕਿ ਸਾਡੇ ਅੰਦਰ ਸੰਗੀਤ ਦੀ ਧੁਨ ਚਲਦੀ ਹੈ ਰਾਗ ਦੀ ਧੁਨ ਚਲਦੀ ਹੈ ਤੇ ਰਾਗ ਦੇ ਜਨਮਦਾਤੇ ਵੀ ਸੰਤ ਲੋਗ ਨੇ ਭਗਤ ਲੋਗ ਨੇ ਦਰਸਲ ਪ੍ਰਮਾਤਮਾ ਕੀ ਹੈ ਪਰਮ ਸੁੰਦਰਤਾ ਔਰ ਪਰਮ ਸੰਗੀਤ ਪਰਮ ਰਸ ਪਰਮ ਆਨੰਦ ਪ੍ਰਮਾਤਮਾ ਨਾਲ ਜੁੜਨਾ ਪਰਮ ਆਨੰਦ ਨਾਲ ਜੁੜਨਾ ਹੈ ਪਰਮ ਸੰਗੀਤ ਨਾਲ ਜੁੜਨਾ ਹੈ ਮਹਾਨ સ્વਪਨ ਨਾਲ ਜੁੜਨਾ ਹੈ ਇਹ ਠੀਕ ਹੈ ਇਹ ਪ੍ਰਾਣ ਪ੍ਰਾਣੇ ਸਮੇਂ ਦੇ ਵੈਦਿਕ ਰਿਸ਼ੀਆਂ ਨੇ ਵੀ ਜੋ ਈਸ਼ਵਰ ਦੇ ਗੁਣ ਮੰਨੇ ਨੇ ਉਸ ਢੰਗ ਨਾਲ ਮੰਨੇ ਨੇ ਸਤਿਅਮ ਸ਼ਿਵਮ ਸੁੰਦਰਮ ਉਹ ਸਤ ਹੈ ਸ਼ਿਵਮ ਉਹ ਪ੍ਰਕਾਸ਼ਮਾਨ ਹੈ ਸੁੰਦਰਮ ਉਹ ਅਤੀ ਸੁੰਦਰ ਹੈ ਸਤ ਚਿਤ ਆਨੰਦ ਉਹ ਸਤ ਸਰੂਪ ਹੈ ਆਨੰਦ ਸਰੂਪ ਹੈ ਸਤ ਸੁਹਾਣ ਸਦਾ ਮਨ ਚਾਓ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਉਹ ਸਤ ਹੈ ਸੁਹਾਣ ਉਹ ਅਤੀ ਸੁੰਦਰ ਹੈ ਸਦਾ ਮਨ ਚਾਓ ਉਹ ਸਦੀਵੀ ਖੜਿਆ ਹੈ ਉਸਦੇ ਚਿੱਤ ਵਿੱਚ ਸੁੰਦਰਤਾ ਹੈ दैवी ਗੁਣਾਂ ਦੀ ਸੁਆਪਣ ਹੈ ਪਰਮ ਸੰਗੀਤ ਹੈ ਤੋ ਪਰਮਾਤਮਾ ਨਾਲ ਜੈਸੇ ਕੋਈ ਜੁੜਦਾ ਹੈ ਪਰਮ ਸੰਗੀਤ ਨਾਲ ਜੁੜਦਾ ਹੈ ਪਰਮ ਸੁਆਪਣ ਨਾਲ ਜੁੜਦਾ ਹੈ ਪਰਮ ਆਨੰਦ ਨਾਲ ਜੁੜਦਾ ਹੈ ਇਸ ਵਾਸਤੇ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਮੇਰੇ ਅੰਦਰ ਪਰਮ ਆਨੰਦ ਦੀ ਛਾਪ ਲੱਗੀ ਹੈ ਔਰ ਮੇਰੇ ਅੰਦਰ दैवी ਗੁਣਾਂ ਦੀ ਪਰਮ ਸੁੰਦਰਤਾ ਪ੍ਰਗਟ ਹੋਈ ਹੈ ਆਪ ਤੇ ਸਾਫ ਕਹਿੰਨੇ ਨੇ ਪ੍ਰਣਮੇ ਨਾਮ ਦੇਓ ਨਾਂ ਕੇ ਬਿਨਾ ਨਾ ਸੋਹੇ ਬਤੀ ਲਖਣਾ ਸਰੀਰਕ ਤਲ ਤੇ ਅਗਰ ਸੁੰਦਰਤਾ ਦੇ 32 ਲਖਣ ਵੀ ਮਨੁੱਖ ਦੇ ਕੋਲ ਹੋਵਨ ਪਰ ਦੇਵੀ ਸੁੰਦਰਤਾ ਦੇਵੀ ਗੁਣਾ ਦਾ ਜੋ ਅਸੋਪਣ ਹੈ ਇਹ ਬੰਦੇ ਕੋਲ ਨਾ ਹੋਵੇ ਤਾਂ 32 ਲਖਣ ਵੀ ਕਿਸੇ ਕੰਮ ਦੇ ਨਹੀਂ ਕਹੋ ਕਬੀਰ ਜੈਸੇ ਸੁੰਦਰ ਸਰੂਪ ਨਾਮ ਬਿਨਾ ਸਭ ਕੁਬਚ ਕਰੂਪ ਭਾਵੇਂ ਕਿਤਨਾ ਹੀ ਸੁੰਦਰ ਹੋਵੇ ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ધਨਵੰਤ ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ ਤਾਂ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ ਮੇਰੇ ਅੰਦਰ ਪਰਮ ਸੋਪਣ ਪੈਦਾ ਹੋਇਆ ਹੈ ਔਰ ਪਰਮ ਆਨੰਦ ਪੈਦਾ ਹੋਇਆ ਤੇ ਪਰਮ ਸੰਗੀਤ ਦੀਆਂ ਧੁਨੀਆਂ ਮੇਰੇ ਅੰਦਰ ਪੈਦਾ ਹੋ ਗਈਆਂ ਨੇ ਨਾਦ ਵੱਜ ਰਿਹਾ ਅਣਮਣਿਆ ਮੰਡਲ ਬਾਜੇ ਬਿਨ ਸਾਵਨ ਘਨ ਹਰ ਗਾਜੇ ਬਿਨਾ ਸਾਵਨ ਤੋਂ ਮੇਰੇ ਅੰਦਰ ਬੱਦਲ ਗਰਜਦੇ ਪੈ ਰਹੇ ਕਬੀਰ ਅੰਬਰ ਘਣਹਰ ਛਾਇਆ ਵਰਖ ਬਰੇ ਸਰਤਾਲ ਚਾਤ੍ਰਿਕ ਜਿਉਂ ਤਰਸਤ ਰਹੇ ਤਿੰਨ ਕੋ ਕੌਣ ਹਵਾਲ ਗੁਰੂ ਰੂਪੀ ਬੱਦਲ ਮੇਰੇ ਅੰਦਰ ਗਰਜ ਰਿਹਾ ਹੈ ਪਰਮਾਤਮਾ ਦਾ ਗਰਜਨ ਸ਼ੁਰੂ ਹੈ ਔਰ ਅੰਮ੍ਰਿਤ ਨਾਮ ਦੀ ਬਰਖਾ ਮੇਰੇ ਹਿਰਦੇ ਤੇ ਹੋ ਰਹੀ ਹੈ ਪਰਮ ਸੰਗੀਤ ਪਰਮ ਨਾਦ ਮੇਰੇ ਅੰਦਰ ਛਿੜਿਆ ਹੋਇਆ ਹੈ ਔਰ ਇਥੋਂ ਗੱਲ ਸਪਸ਼ਟ ਹੋ ਗਈ ਪ੍ਰਭੂ ਨਾਲ ਜੁੜਨਾ ਪਰਮ ਸੰਗੀਤ ਨਾਲ ਜੁੜਨਾ ਹੈ ਪਰਮ ਹਰਿਆਵਲ ਨਾਲ ਜੁੜਨਾ ਹੈ ਪਰਮ ਆਨੰਦ ਨਾਲ ਜੁੜਨਾ ਹੈ ਪਰਮ ਸਵਪਨ ਨਾਲ ਜੁੜਨਾ ਹੈ